ਜੇ ਸੋਨੂ ਅੱਜ ਕੰਮ ਆ ਗਿਆ ਤੇ ਇਹਦੀ ਜ਼ਮੀਨ ਨੱਪ ਕੇ ਛੱਡਣੀ ਹੈ। ਓ ਸੋਨੂ ਓਏ, ਵੇਖ ਕੰਜਰ ਕਿਵੇਂ ਪਿਆ ਹੈ। ਸੋਨੂ ਓਏ, ਓ ਸੋਨੂ ਉੱਠ।
ਹਾਂਜੀ ਬਾਈ ਜੀ, ਤੁਸੀਂ? ਬਾਈ ਜੀ ਬੈਠੋ। ਬਾਈ ਜੀ, ਪਾਣੀ ਲੈ ਕੇ ਆਣਾ।
ਪਾਣੀ ਦੀ ਛੱਡ, ਤੇਰੇ ਕੋਲ ਇੱਕ ਕੰਮ ਆਇਆ।
ਹਾਂਜੀ ਬਾਈ ਜੀ, ਦੱਸੋ।
ਤੂੰ ਹੈਰੀ ਨੂੰ ਜਾਣਦਾ?
ਨਾ ਬਾਈ, ਮੈਂ ਨਹੀਂ ਉਹਨੂੰ ਜਾਣਦਾ।
ਆਏ ਹੈਰੀ।
ਨਹੀਂ ਬਾਈ, ਮੈਂ ਨਹੀਂ ਇਹਨੂੰ ਜਾਣਦਾ ਬਾਈ।
ਡਰਦਾ ਕਿਉਂ ਪਤੰਦਰਾ? ਇਸ ਬੰਦੇ ਦੀ ਆਪਾਂ ਜ਼ਮੀਨ ਨੱਪਣੀ ਹੈ।
ਬਾਈ ਜੀ, ਇਹਦੇ ਤੁਹਾਡੀ ਮੈਂ ਕੀ ਮਦਦ ਕਰ ਸਕਦਾ?
ਇਹ ਹੈ ਸੀਰਤ, ਇਸ ਦੀ ਸਕੀ ਭੈਣ, ਇਹਦੇ ਨਾਂ ਤੇ ਜ਼ਮੀਨ ਆ।
ਠੀਕ ਆ ਬਾਈ।
ਇਸ ਕੁੜੀ ਨੂੰ ਪਿਆਰ ਵਿੱਚ ਫਸਾ ਕੇ ਇਸ ਕੁੜੀ ਦਾ ਤੂੰ ਰਿਸ਼ਤਾ ਲੈਣਾ ਹੈ। ਇੱਕ ਗੱਲ ਹੋਰ ਆ, ਜਿਹੜੀ ਜ਼ਮੀਨ ਆ ਉਹ ਆਪਣੇ ਦੋਵਾਂ ਦੀ ਅੱਧੋ ਅੱਧ ਆ।
ਕੋਈ ਨਾ ਕੋਈ ਨਾ ਬਾਈ, ਹੱਲ ਹੋ ਜਾਊਗਾ।
ਚੱਲ ਚੰਗਾ।
ਕੋਈ ਨਾ ਬਾਈ, ਪਾਣੀ ਪੀਤੀ ਜਾਂਦਾ।
ਉਹ ਪਾਣੀ ਤਾਂ ਕਦੇ ਫੇਰ ਕਦੇ ਪੀਾਂਗੇ।
ਚੱਲ ਬਾਈ, ਕੋਈ ਨਾ।
ਠੀਕ।
ਸਵਾਦ ਹੀ ਆ ਗਿਆ। ਉਦੋਂ ਵਾਲੇ ਜ਼ਮੀਨ ਤੇ ਨਾਲੇ ਗਰੀਬੀਆਂ ਗਰੂਬੀਆਂ ਦੂਰ ਹੋ ਜਾਣਗੀਆਂ। ਘਰ ਤਾਂ ਇਹੀ ਲੱਗਦਾ, ਦੇਖਦੇ ਆ, ਕੋਈ ਨਹੀਂ ਚੱਲ ਕੇ। ਕੋਈ ਨਾ, ਕਦੇ ਨਾ ਕਦੇ ਤਾਂ ਆਊਗੀ ਬਾਹਰ, ਦੇਖ ਲੈਨੇ ਆ। ਤੇਰੀ ਨੂੰ ਕਹੇ ਆ ਗਈ ਬਾਹਰ ਓਏ।
ਆਹ ਕੌਣ ਏ? ਕੰਮ ਧੰਦਾ ਹੁੰਦਾ ਨਹੀਂ।